ਬਾਰਡਰ ਪਾਰੋਂ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼, ਪਾਕਿਸਤਾਨੀ ਤਸਕਰ ਨਾਲ ਮਿਲ ਕੇ ਪੰਜਾਬ 'ਚ ਭੇਜੇ ਜਾ ਰਹੇ ਸੀ ਹਥਿਆਰ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ। ਆਪਰੇਸ਼ਨ ਪ੍ਰਹਾਰ ਵੀ ਚੱਲ ਰਿਹਾ ਪੰਜਾਬ 'ਚ ਜਿਵੇਂ ਕੱਲ੍ਹ ਦਾ, ਉਹਦੇ 'ਚ ਦੋ ਬੜੇ ਇੰਪੋਰਟੈਂਟ ਸਮਗਲਰਸ ਜਿਹੜੇ cross border, across the international border drone ਰਾਹੀਂ ਜਿਹੜੇ ਵੈਪਨਸ ਹੈ ਉਹਨਾਂ ਨੂੰ ਸਮਗਲ ਕਰ ਰਹੇ ਸੀ ਔਰ ਇੱਧਰ ਰਿਸੀਵ ਕਰਕੇ ਉਹਨਾਂ ਨੂੰ ਡਿਸਟ੍ਰੀਬਿਊਟ ਕਰਨ ਦਾ ਕੰਮ ਕਰ ਰਹੇ ਸੀ, ਉਹ ਅਸੀਂ ਅਰੈਸਟ ਕੀਤੇ ਹੈ ਤੇ 6 ਸਫਿਸਟੀਕੇਟਡ ਜਿਹੜੇ ਲੀਥਲ ਵੈਪਨ ਨੇ ਉਹ ਰਿਕਵਰ ਕੀਤੇ ਗਏ ਹੈ। ਇਹ ਚ 9 mm ਗਲੌਕ ਜਿਹੜੇ ਹੈਗੇ ਦੋ ਨੇ ਔਰ ਚਾਰ ਹੈਗੇ .30 ਬੋਰ ਦੇ। ਸੋ ਜਿਹੜੇ ਦੋਨੋਂ ਸਮਗਲਰ ਫੜੇ ਗਏ ਆ ਕ੍ਰਾਸ ਬਾਰਡਰ, ਉਹ ਹੈਗੇ ਗੁਰਪ੍ਰੀਤ ਗੋਪੀ, ਰਤੋਕੇ ਖੇਮਕਰਨ, ਤਰਨਤਾਰਨ, 22 ਸਾਲ ਦਾ ਹੈਗਾ, ਖੇਤੀਬਾੜੀ ਦਾ ਕੰਮ ਕਰਦਾ ਹੈ ਔਰ ਇਹਦੀ ਜਿਹੜਾ ਕਾਫੀ ਆਪਾਂ ਸਮਝੇ ਇਕਨੋਮਿਕਲੀ ਬਹੁਤਾ ਉਹ ਨਹੀਂ ਹੈ, ਬਟ 22 ਸਾਲ ਦੀ ਉਮਰ ਹੈ। ਅਗੇਨ ਯੰਗਸਟਰ ਦਾ ਐਂਗਲ ਇਹਦੇ ਚ ਆਉਂਦਾ। ਸੁਰਜੀਤ ਸਿੰਘ, ਚੇਲਾ ਕਾਲੋਨੀ, ਭਿੱਖੀਵਿੰਡ, ਤਰਨਤਾਰਨ, ਇਹ 35 ਸਾਲ ਦਾ, ਇਹਦੇ ਤੇ ਪੁਰਾਣਾ ਇੱਕ ਮੁਕੱਦਮਾ ਹੀਰੋਇਨ ਦਾ ਦਰਜ ਹੈ ਭਿੱਖੀਵਿੰਡ ਥਾਣੇ ਤਰਨਤਾਰਨ 'ਚ ਹੀ। ਬੇਸਿਕਲੀ ਇਹ ਦੋਨੋਂ ਜਿਹੜੇ ਬੰਦੇ ਹੈ, ਇਹ ਜੁੜੇ ਹੋਏ ਸੀ ਪਾਕ ਬੇਸ ਸਮਗਲਰ ਤੇ ਹੈਂਡਲਰਸ ਨਾਲ ਔਰ ਆਰਗੇਨਾਈਜ਼ਡ ਕ੍ਰਾਈਮ ਵਾਸਤੇ, ਗੈਂਗਸਟਰਸ ਵਾਸਤੇ ਤੇ ਇਹ ਜਿਹੜੇ ਵੈਪਨਸ ਨੇ ਮੰਗਵਾ ਕੇ ਅੱਗੇ ਡਿਸਟ੍ਰੀਬਿਊਟ ਕਰਦੇ ਸੀ। ਜੇ ਆਪਾਂ ਨਿਗਾਹ ਮਾਰੀਏ ਤਾਂ ਬੇਸਿਕਲੀ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਨੂੰ ਪ੍ਰਫੁੱਲਤ ਕਰਨ ਦੇ ਵਿੱਚ ਸਭ ਤੋਂ ਵੱਡਾ ਰੋਲ ਵੈਪਨਸ ਦਾ ਹੀ ਹੁੰਦਾ ਹੈ। ਜਦੋਂ ਸੋਫਿਸਟੀਕੇਟਡ ਜਾਂ ਲੀਥਲ ਵੈਪਨ ਬੰਦੇ ਕੋਲ ਪਹੁੰਚ ਜਾਂਦਾ ਤਾਂ ਹੋਰ ਉਹਨਾਂ ਦੇ ਜਿਹੜੀ ਹੈ ਸਟ੍ਰਾਈਕ ਪਾਵਰ ਵੱਧ ਜਾਂਦੀ ਹੈ। ਔਰ ਇਹਦੇ 'ਚ ਜਿਹੜੀ ਸਭ ਤੋਂ ਪਹਿਲਾਂ ਸਾਡੇ ਸੀਆਈਏ ਸਟਾਫ ਦੇ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਨੇ ਇਸ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਜਿਹੜਾ ਅੰਜਾਮ ਦਿੱਤਾ ਹੈ ਔਰ ਪਹਿਲਾਂ ਗੁਰਪ੍ਰੀਤ ਗੋਪੀ ਨੂੰ ਫੜਿਆ ਜਿਹੜਾ ਰਤੋਕੇ ਖੇਮਕਰਨ ਦਾ ਹੈ। ਇਹ ਤੋਂ ਚਾਰ ਸੋਫਿਸਟੀਕੇਟਡ ਵੈਪਨ ਮਿਲੇ, .30 ਬੋਰ ਦਾ ਇੱਕ, ਤਿੰਨ ਤੇ ਇੱਕ .9 mm ਗਲੌਕ। ਉਸ ਤੋਂ ਬਾਅਦ ਇਹਦੀ ਸਸਟੇਨਡ ਇੰਟਰੋਗੇਸ਼ਨ ਤੋਂ ਬਾਅਦ ਦੂਜਾ ਜਿਹੜਾ ਸੁਰਜੀਤ ਆ ਉਹ ਫੜਿਆ ਗਿਆ। ਇਹ ਤੋਂ ਦੋ ਹੋਰ ਸੋਫਿਸਟੀਕੇਟਡ, ਇੱਕ ਗਲੌਕ ਤੇ ਇੱਕ 30 ਬੋਰ ਦਾ ਪਿਸਟਲ ਜਿਹੜਾ ਪਾਕਿਸਤਾਨ ਤੋਂ ਭੇਜਿਆ ਗਿਆ ਸੀ ਸਮਗਲਰਸ ਰਾਹੀਂ, ਉਹ ਇਹ ਤੋਂ ਰਿਕਵਰ ਹੋਏ ਨੇ। ਮੈਂ ਇਹ ਸਮਝਦਾ ਕਿ ਇਹਦੇ ਨਾਲ ਬਹੁਤ ਵੱਡੀ ਜਿਹੜੀ ਹੈ ਸੈਟਬੈਕ ਮਿਲਦੀ ਹੈ ਕਿ ਕਿਉਂਕਿ ਇਹ ਜਿਹੜੇ ਵੈਪਨ ਫੜੇ ਜਾਂਦੇ ਨੇ ਇੱਧਰ ਔਰ ਉਹਨਾਂ ਦਾ ਨੈਟਵਰਕ ਦਾ ਜਿਹੜਾ ਅੱਗੇ ਫੀਡਿੰਗ ਚੈਨਲ ਹੈ ਉਹ ਡਿਸਮੈਂਟਲ ਹੁੰਦਾ ਹੈ। ਤੇ ਇਹਦੇ 'ਚ ਮੈਂ ਤੁਹਾਡੇ ਨਾਲ ਹੋਰ ਵੀ ਸ਼ੇਅਰ ਕਰਨਾ ਚਾਹੁੰਦਾ, ਪਿਛਲੇ ਸਾਲ ਵੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਬਹੁਤ ਵੱਡੀਆਂ ਰਿਕਵਰੀਆਂ ਕੀਤੀਆਂ ਸੀ ਔਰ ਸਾਰੇ ਕ੍ਰਾਸ ਬਾਰਡਰ ਨੈਟਵਰਕ ਸਮੈਸ਼ ਕੀਤੇ ਗਏ ਸੀ। ਕੱਲ੍ਹ ਵੀ ਜਿਹੜਾ ਆਪਰੇਸ਼ਨ ਪ੍ਰਹਾਰ ਕੀਤਾ ਗਿਆ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ, ਉਹਦੇ 'ਚ 116 ਦੋਸ਼ੀ ਅਸੀਂ ਕੱਲ੍ਹ ਫੜੇ ਸੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਇੱਕ ਦਿਨ ਦੇ ਵਿੱਚ, ਜਿਹੜੇ ਕਿ ਇੰਪੋਰਟੈਂਟ ਕ੍ਰਾਈਮਸ ਔਰ ਜਿਹੜੇ ਸੈਂਸੇਸ਼ਨਲ ਕ੍ਰਾਈਮ ਔਰ ਜਿਹੜੇ ਗੈਂਗਸਟਰਾਂ ਦੇ ਨਾਲ ਰਿਲੇਟਡ ਉਹਨਾਂ ਦੇ ਐਸੋਸੀਏਟਸ ਤੇ ਜਿੱਥੇ ਉਹਨਾਂ ਦੇ ਜਿਹੜੇ ਨੇੜੇ ਦੇ ਸਾਥੀ ਨੇ, ਉਹ ਉਹਨਾਂ ਦੀ ਜਿਹੜੀ ਆ ਉਹਨੂੰ ਅਬੈਟ ਕਰਦੇ ਸੀ, ਕ੍ਰਾਈਮ ਨੂੰ ਸ਼ਹਿ ਦਿੰਦੇ ਸੀ, ਟਾਰਗੇਟਸ ਦੱਸਦੇ ਸੀਗੇ ਔਰ ਕਿਸੇ ਤਰ੍ਹਾਂ ਦੀ ਵੀ ਲੌਜਿਸਟਿਕ ਸਪੋਰਟ ਜਿਹੜੀ ਆ ਉਹ ਪ੍ਰੋਵਾਈਡ ਕਰਦੇ ਸੀ। ਸੋ ਮੈਂ ਆਪਣੀ ਸਾਰੀ ਟੀਮ ਨੂੰ, ਜਿਹਦੀ ਰਹਿਨੁਮਾਈ ਡੀਸੀਪੀ ਰਵਿੰਦਰਪਾਲ ਜੀ ਕਰ ਰਹੇ ਨੇ, ਗੁਰਪ੍ਰਤਾਪ ਸਹੋਤਾ ਜੀ, ਹਰਮਿੰਦਰ ਸਾਡੇ ਏਸੀਪੀ ਇਨਵੈਸਟੀਗੇਸ਼ਨ ਤੇ ਅਮੋਲਕਦੀਪ ਤੇ ਉਹਨਾਂ ਦੀ ਟੀਮ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਬਹੁਤ ਵਧੀਆ ਆਪਰੇਸ਼ਨ ਇਹਨਾਂ ਨੇ ਕੀਤਾ ਔਰ ਇਹਦੇ ਤੇ ਫਾਈਨੈਂਸ਼ੀਅਲ ਐਂਗਲ ਬੜਾ ਇੰਪੋਰਟੈਂਟ ਉੱਭਰ ਕੇ ਆਇਆ, ਉੱਤੇ ਵੀ ਅਸੀਂ ਕੰਮ ਕਰਾਂਗੇ।
ਕੀ ਹੈ ਜੀ, ਫਾਈਨੈਂਸ਼ੀਅਲ ਐਂਗਲ ਕੀ ਹੈ ਜੀ?
ਫਾਈਨੈਂਸ਼ੀਅਲ ਐਂਗਲ ਇਹ ਹੈ ਜੀ ਵੀ ਪਾਕਿਸਤਾਨ ਨੂੰ ਜਿਹੜੀ ਆ ਸਮਗਲਿੰਗ ਜਿਹੜੀ ਆ ਇੱਥੇ ਰਿਸੀਵ ਕਰਦੇ ਸੀ, ਪ੍ਰੋਸੀਡਸ ਆਫ ਸਮਗਲਿੰਗ ਕ੍ਰਾਈਮ ਕਿੱਦਾਂ ਵਾਪਸ ਜਾਂਦੀਆਂ ਸੀ, ਉੱਤੇ ਅਸੀਂ ਕੰਮ ਕਰ ਰਹੇ ਹਾਂ। We have enough leads.
Sir, gangster ਕਿਹੜੇ ਨੂੰ ਸਪਲਾਈ ਕਰਦੇ ਸੀ?
ਉਹ ਹੁਣ ਅਜੇ ਨਹੀਂ ਕਲੀਅਰ ਹੋਇਆ ਜੀ, ਪਰ ਉੱਤੇ ਵੀ ਸਾਨੂੰ ਮਿਲ ਜੇਗਾ ਪਤਾ, because Pakistan based ਜਿਹੜਾ ਹੈਂਡਲਰ ਹੈ, ਉਹ ਤੇ ਅਸੀਂ ਕਾਫੀ ਕੰਮ ਕਰ ਲਿਆ and I am quite sure ਕਿ ਅਸੀਂ ਤੁਹਾਨੂੰ 2-3 ਦਿਨਾਂ 'ਚ ਇਹ ਸਾਰੀ ਗੱਲ ਹੋਰ ਇਹਦੇ ਤੇ ਰਿਕਵਰੀਆਂ ਵੀ ਕਰਕੇ ਦੱਸਾਂਗੇ ਔਰ ਤੁਹਾਨੂੰ ਉਹ ਵੀ ਸਾਨੂੰ ਉਮੀਦ ਹੈ ਕਿ ਰਿਵੀਲ ਕਰ ਜਾਂਗੇ ਕਿ ਕਿਹੜਾ ਗੈਂਗਸਟਰ ਗਰੁੱਪ ਨੂੰ ਵਾਸਤੇ ਇਹ ਵੈਪਨਸ ਆਏ ਸੀ।
ਤੇ ਕੋਈ ਟਾਰਗੇਟ ਕਿਲਿੰਗ ਕਰਨੀ ਸੀ ਕੋਈ ਸਰ?
ਨਹੀਂ, ਇਹਨਾਂ ਨੇ ਅਜੇ ਤਾਂ ਦੇਖੋ ਇਹਨਾਂ ਦੀ ਡਿਊਟੀ ਲੱਗੀ ਸੀ ਰਿਸੀਵ ਕਰਨਾ, ਕਿਉਂਕਿ ਰਤੋਕੇ ਪਿੰਡ ਵੀ ਬਹੁਤ ਨੇੜੇ ਹੈ ਬਾਰਡਰ ਦੇ। ਸੋ ਬੇਸਿਕਲੀ ਉਹੀ ਪੁਰਾਣਾ ਫਾਰਮੂਲਾ ਚੱਲ ਰਿਹਾ ਕਿ ਬਾਰਡਰ ਦੇ ਨੇੜੇ ਦੇ ਜਿਹੜੇ ਯੰਗਸਟਰਸ ਨੇ, ਉਹਨਾਂ ਨੂੰ ਪਿਕ ਅਪ ਕਰਕੇ, ਲਿਓਰ ਕਰਕੇ, ਝੂਠੇ ਲਾਰੇ ਲੂਰੇ ਲਾ ਕੇ ਉਹਨਾਂ ਨੂੰ ਫੁਸਲਾ ਲਿਆ ਜਾਂਦਾ ਤੇ ਉਹਨਾਂ ਨੂੰ ਯੂਜ਼ ਕਰਕੇ ਮੁੜ ਕੇ ਥਰੋ ਕਰ ਦਿੰਦੇ ਆ।
ਕਿੰਨੇ ਕਿੰਨੇ ਕੁ ਪੈਸੇ ਦਾ ਇਹਨਾਂ ਨੂੰ ਲਾਲਚ ਦਿੱਤਾ ਗਿਆ ਜੀ?
ਲਾਲਚ ਤਾਂ ਦੇਖੋ ਅਜੇ ਬੇਸਿਕਲੀ ਪਹਿਲੀ ਕੰਸਾਈਨਮੈਂਟ ਇਹਨਾਂ ਦੇ ਦੱਸਣ ਮੁਤਾਬਕ ਆਈ ਹੈ ਤੇ ਇਹਨਾਂ ਨੂੰ ਕਿਹਾ ਸੀ ਵੀ ਤੁਹਾਨੂੰ ਜਾਂ ਬਾਹਰ ਸੈੱਟ ਕਰ ਦਾਂਗੇ ਜਾਂ ਪੈਸੇ ਦੇਵਾਂਗੇ। ਅਜੇ ਉਹ ਗੱਲਾਂ ਚੱਲ ਰਹੀਆਂ ਸੀ, ਪਰ ਪਹਿਲਾਂ ਹੀ ਪੁਲਿਸ ਦੇ ਹੱਥ ਚੜ ਗਏ ਇਹ।
ਕੰਸਾਈਨਮੈਂਟ ਪਹਿਲੀ ਹੈ, ਪਰ ਇਹਨਾਂ ਦਾ ਜੁਰਮ ਵੀ ਹੈ ਪਹਿਲੇ ਕਿ ਪਹਿਲਾਂ ਕੋਈ ਹੋਰ ਵੀ?
ਨਹੀਂ, ਪਹਿਲਾਂ ਸੁਰਜੀਤ ਸਿੰਘ ਦੇ ਖਿਲਾਫ ਪਰਚਾ ਦਰਜ ਹੈ ਜੀ, 15 ਗ੍ਰਾਮ ਹੀਰੋਇਨ ਫੜੀ ਗਈ ਸੀ ਭਿੱਖੀਵਿੰਡ ਤਰਨਤਾਰਨ ਦੇ ਵਿੱਚ।